ਮਾਨ ਸਾਹਿਬ ਜਿਹੜੀ 13-0 ਦਾ ਨਾਅਰਾ, ਇਹ 3-4 ਮਹੀਨਿਆਂ ਤੋਂ ਕਾਂਗਰਸੀ ਬੀਜੇਪੀ ਵਾਲੇ ਬਹੁਤ ਇਸ ਗੱਲ ਤੇ ਹੱਸਦੇ ਕਿ ਮਾਨ 13-0 ਕਿੱਦਾਂ ਕਹਿੰਦਾ। ਕਿ ਅਜਨਾਲੇ ਦਾ ਵਿਕਾਸ ਵੇਖ ਕੇ ਅਜਨਾਲੇ ਜੋ ਕੁਝ ਕਰ ਰਹੇ ਆਪਾਂ, ਦੇਖੋ ਕਹਿਣਾ ਹੀ ਦਾ ਲੀਡਰ ਜੋ ਮਰਜ਼ੀ ਕਹੀ ਜਾਣ, ਆਪਾਂ ਜਿਸ ਢੰਗ ਨਾਲ 17 ਮਾਰਚ ਨੂੰ 2 ਸਾਲ ਦਾ ਰਿਪੋਰਟ ਕਾਰਡ ਆਪਣਾ ਪੇਸ਼ ਕੀਤਾ ਅਜਨਾਲੇ ਦੇ ਲੋਕਾਂ ਅੱਗੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਨੂੰ ਵਿਸ਼ਵਾਸ ਵੀ ਦਵਾਉਂਦਾ ਕਿ ਜਿੱਦਾਂ ਤੁਸੀਂ ਚਾਹੁੰਦੇ ਹੋ ਕਿ ajnala ਵਧੀਆ ਬਣੇ, ਆਪਾਂ ਸਾਰੇ ਰਲ ਕੇ ajnala ਇੱਕ ਨੰਬਰ ਦਾ ਜਿਹੜਾ ਸ਼ਹਿਰ ਇਹਨੂੰ ਬਣਾਵਾਂਗੇ।
ਆਮ ਆਦਮੀ ਪਾਰਟੀ ਅਸੀਂ ਜੀ ਇਹਨਾਂ ਦਾ ਜੋ 2 ਸਾਲ ਦੇ ਵਿੱਚ ਮੰਤਰੀ ਸਾਹਿਬ ਨੇ ਬਿਨਾਂ ਕਿਸੇ ਭੇਦਭਾਵ ਦੇ ਵਿਕਾਸ ਕੀਤਾ, ਸ਼ਹਿਰ ਦੇ ਵਾਸਤੇ ਜੋ ਕੰਮ ਕੀਤੇ ਨੇ, ਉਹਨਾਂ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅੱਜ ਇਹ ਪਾਰਟੀ ਨਾਲ ਜੁੜੇ ਹਾਂ।
ਉਂਗਲਾਂ ਤੋਂ ਮਿੱਟੀ ਝਾੜਦੇ ਹੁੰਦੇ, ਮਾੜਾ ਮੋਟਾ ਕਰ ਛੱਡਣਾ, ਪਰ ਐਡੀ ਸੱਚੀ ਨੀਤ ਨਾਲ ਕੰਮ ਕਰਨਾ ਤੇ ਸ਼ਹਿਰ ਦੀ ਇੰਨੀ ਡਿਵੈਲਪਮੈਂਟ ਕਰਨੀ, ਉਹਨੂੰ ਵੇਖਦੇ ਹੋਏ ਅਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਹਾਂ ਤੇ ਅੱਗੇ ਤੋਂ ਧਾਰੀਵਾਲ ਸਾਹਿਬ ਦੀ ਦਣੋਂ ਧਣੋਂ ਮਨੋਂ ਹਰ ਤਰ੍ਹਾਂ ਦੀ ਮਦਦ ਕਰਾਂਗੇ।
ਹਲਕਾ ajnala ਦੇ ਅੰਦਰ shiromani akali dal ਨੂੰ ਵੱਡਾ ਜ਼ਬਰਦਸਤ ਝਟਕਾ ਲੱਗਿਆ। ਹਲਕਾ ajnala ਅੰਦਰ ਚੰਗਾ ਅਸਰ ਰਸੂਖ ਰੱਖਣ ਵਾਲੇ ਵੱਡਾ ਨਾਮੀ ਭਾਈਆਂ ਤੇ ਗੋਕਲ ਸਿੰਘ ਪਰਿਵਾਰ shiromani akali dal ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ। ਇਹਨਾਂ ਨੂੰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਪਾਰਟੀ 'ਚ ਸ਼ਾਮਲ ਕੀਤਾ। ਇਸ ਮੌਕੇ ਕੈਬਨਿਟ ਮੰਤਰੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਵੱਡਾ ਮੱਲ ਮਿਲਿਆ। ajnala ਹਲਕੇ ਦੇ ਨਾਮੀ ਪਰਿਵਾਰ ਭਈਆ ਅਤੇ ਗੋਕਲ ਸਿੰਘ ਪਰਿਵਾਰ shiromani akali dal ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ ਤੇ ਜਿਨ੍ਹਾਂ ਦਾ ਉਹ ਸਵਾਗਤ ਕਰਦੇ ਨੇ। ਇਸ ਮੌਕੇ ਭਈਆ ਦੇ ਪਰਿਵਾਰ ਤੋਂ ਸਾਹਿਬ ਸਿੰਘ ਤੇ ਗੋਕਲ ਸਿੰਘ ਨੇ ਦੱਸਿਆ ਕਿ ਅਸੀਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀਆਂ ਵਿਕਾਸ ਪੱਖੀ ਨੀਤੀਆਂ ਨੂੰ ਵੇਖਦੇ ਹੋਏ shiromani akali dal ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹਾਂ ਤੇ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਹੋਏਗੀ।
ਹਾਂਜੀ ਮੰਤਰੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ?
ਅੱਜ ਧਾਲੀਵਾਲ ਤੇ ਅਜਨਾਲੇ ਵਿੱਚ ਜੁਆਇਨਿੰਗ ਹੋਈ ਸੀ।
ਅੱਜ
ਮੱਲੀ ਵੀ ਥੋੜਾ ਜਿਹਾ।
ਸਾਡੇ ਵਿਧਾਨ ਸਭਾ ਹਲਕੇ ਅਜਨਾਲੇ ਦੇ ਵਿੱਚ ਇਸ ਵੇਲੇ ਆਪਾਂ ਅਜਨਾਲੇ ਸ਼ਹਿਰ ਦੇ ਵਿੱਚ ਖੜ੍ਹੇ ਹਾਂ। ਇਸ ਸ਼ਹਿਰ ਦੇ ਜਿਹੜੇ 5-6 ਨਾਮੀ ਪਰਿਵਾਰ ਦੇ ਪੁਰਾਣੇ ਬੇਦਾਗ, ਜਿਨ੍ਹਾਂ ਦਾ ਲੋਕਾਂ 'ਚ ਬਹੁਤ ਅਸਰ ਹੈ, ਇਹ shiromani akali dal ਬਾਦਲ ਦੇ ਨਾਲ ਸੀਗੇ। ਇਹ ਬਾਦਲ ਅਕਾਲੀ ਦਲ ਨੂੰ ਛੱਡ ਕੇ ਸਾਡੇ ਨਾਲ ਆਏ। ਪਹਿਲਾਂ ਵੀ ਵੈਸੇ ਨਾਲ ਸੀਗੇ, ਸਾਡਾ ਸੋਸ਼ਲੀ ਸਮਾਜਿਕ ਇਜਤਮਾਨ ਇੱਕ ਦੂਜੇ ਦਾ ਬਹੁਤ ਸੀਗਾ। ਸਾਡੇ ਡਾਕਟਰ ਸੰਧੂ ਹੋਣੀ, ਉਹਨਾਂ ਦੀ ਪ੍ਰੇਰਨਾ ਦੇ ਨਾਲ ਅੱਜ ਸਾਰਿਆਂ ਨੇ ਫੈਸਲਾ ਕੀਤਾ ਕਿ ਆਮ ਆਦਮੀ ਪਾਰਟੀ ਦੀ ਮਦਦ ਕਰਨੀ। ਕਲੇਰਾਂ ਦੇ ਵਿੱਚ ਵੀ ਅੱਜ 2 ਸਾਬਕਾ ਸਰਪੰਚ ਅਕਾਲੀ ਦਲ ਬਾਦਲ ਦੇ ਤੇ 4 ਮੌਜੂਦਾ ਮੈਂਬਰ ਪੰਚਾਇਤ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ।
ਪੰਜਾਬ ਦੇ ਅੰਦਰ ਮਾਨ ਸਾਹਿਬ ਜਿਹੜੀ 13-0 ਦਾ ਨਾਅਰਾ, ਇਹ 3-4 ਮਹੀਨਿਆਂ ਤੋਂ ਕਾਂਗਰਸੀ ਬੀਜੇਪੀ ਵਾਲੇ ਬਹੁਤ ਇਸ ਗੱਲ ਤੇ ਹੱਸਦੇ ਕਿ ਮਾਨ 13-0 ਕਿੱਦਾਂ ਕਹਿੰਦਾ। ਹੁਣ ਤੁਹਾਨੂੰ ਪਤਾ ਲੱਗੂਗਾ ਕਿ 13-0 ਕਿੱਦਾਂ ਹੁੰਦਾ। ਜਦੋਂ ਆਪ ਪੰਜਾਬ ਦਾ ਆਮ ਬੰਦਾ, ਜਿਹੜਾ ਸਿਆਣਾ ਬੰਦਾ, ਜਿਨ੍ਹਾਂ ਨੇ ਵਿਕਾਸ ਵੇਖਿਆ, ਇਹ ਲੋਕ ਵੀ ਅਜਨਾਲੇ ਦਾ ਵਿਕਾਸ ਵੇਖ ਕੇ ਅਜਨਾਲੇ ਜੋ ਕੁਝ ਕਰ ਰਹੇ ਆਪਾਂ, ਦੇਖੋ ਕਹਿਣਾ ਦਾ ਲੀਡਰ ਜੋ ਮਰਜ਼ੀ ਕਹੀ ਜਾਣ, ਆਪਾਂ ਜਿਸ ਢੰਗ ਨਾਲ 17 ਮਾਰਚ ਨੂੰ 2 ਸਾਲ ਦਾ ਰਿਪੋਰਟ ਕਾਰਡ ਆਪਣਾ ਪੇਸ਼ ਕੀਤਾ ਅਜਨਾਲੇ ਦੇ ਲੋਕਾਂ ਅੱਗੇ, ਜਿਹੜਾ ਤੇ ਸਹੀ ਚੰਗਾ ਸਿਆਣਾ ਬੰਦਾ ਪੜੂਗਾ ਕਿ ਜਦ ਵਾਕਿਆ ਇੰਨਾ ਕੰਮ 2 ਸਾਲ 'ਚ ਹੋ ਗਿਆ, ਹਾਲੇ ਵੋਟਾਂ ਆਪਾਂ ਨੂੰ 5 ਸਾਲ ਹੀ ਪਈਆਂ, 3 ਸਾਲ ਅਜੇ ਬਾਕੀ ਆ, ਅਜਨਾਲੇ ਦਾ ਬਹੁਤ ਕੰਮ ਕਰਨਾ ਅਜੇ ਬਾਕੀ ਆ, ਕਿਉਂਕਿ ਕੰਮ ਕਦੀ ਹੋਇਆ ਹੀ ਨਹੀਂ। ਸੋ ਮੈਂ ਇਹਨਾਂ ਪਰਿਵਾਰਾਂ ਨੂੰ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ। ਇਹਨਾਂ 'ਚ ਜਿਹੜੇ ਗੋਕਲ ਸਿੰਘ ਪਵਾਰ ਇਹ ਲੱਖੂਵਾਲ ਤੋਂ ਨੇ, ਤੇ ਸਾਹਿਬ ਸਿੰਘ ਨਿੱਜਰ, ਬਲਜਿੰਦਰ ਸਿੰਘ ਸੰਧੂ, ਹਰਬੀਰ ਸਿੰਘ ਨਿੱਜਰ, ਭੁਪਿੰਦਰ ਸਿੰਘ ਨਿੱਜਰ ਤੇ ਸ਼ਿਵਕਰਨਜੀਤ ਸਿੰਘ, ਰਾਜਨ, ਵਿੱਕੀ ਐਡਵੋਕੇਟ, ਗੁਰਇਕਬਾਲ ਸਿੰਘ ਥੁੱਬਾ ਤੇ ਗੁਰਪ੍ਰੀਤ ਸਿੰਘ, ਜਿਹੜੇ ਅੱਜ ਸਾਡੇ ਨਾਲ ਵੱਡੇ ਅਕਾਲੀ ਪਰਿਵਾਰ ਜਿਹੜੇ ਉਹ ਸਾਰੇ ਸਾਡੇ ਨਾਲ ਸ਼ਾਮਲ ਹੋਏ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਨੂੰ ਵਿਸ਼ਵਾਸ ਵੀ ਦਵਾਉਂਦਾ ਕਿ ਜਿੱਦਾਂ ਤੁਸੀਂ ਚਾਹੁੰਦੇ ਹੋ ਕਿ ajnala ਵਧੀਆ ਬਣੇ, ਆਪਾਂ ਸਾਰੇ ਰਲ ਕੇ ajnala 1 ਨੰਬਰ ਦਾ ਜਿਹੜਾ ਸ਼ਹਿਰ ਇਹਨੂੰ ਬਣਾਵਾਂਗੇ।
ਆਮ ਆਦਮੀ ਪਾਰਟੀ ਅਸੀਂ ਜੀ ਇਹਨਾਂ ਦਾ ਜੋ 2 ਸਾਲ ਦੇ ਵਿੱਚ ਮੰਤਰੀ ਸਾਹਿਬ ਨੇ ਬਿਨਾਂ ਕਿਸੇ ਭੇਦਭਾਵ ਦੇ ਵਿਕਾਸ ਕੀਤਾ, ਸ਼ਹਿਰ ਦੇ ਵਾਸਤੇ ਜੋ ਕੰਮ ਕੀਤੇ ਨੇ, ਉਹਨਾਂ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅੱਜ ਇਹ ਪਾਰਟੀ ਨਾਲ ਜੁੜੇ ਹਾਂ ਅਤੇ ਅੱਗੋਂ ਵਾਸਤੇ ਵੀ ਅਸੀਂ ਪੂਰੀ ਮਿਹਨਤ ਕਰਾਂਗੇ, ਪਾਰਟੀ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਨ ਲਈ ਸਾਡਾ ਰਾਤ ਦਿਨ ਇੱਕ ਕਰਨ ਦੀ ਕੋਸ਼ਿਸ਼ ਕਰਾਂਗੇ।
ਦੇ ਜਿਹੜੇ ਆ ਦੋਵਾਂ ਸਾਲਾਂ ਦੇ ਵਿੱਚ ਸ਼ਹਿਰ 'ਚ ਕੀਤੇ ਕੰਮਾਂ ਨੂੰ ਵੇਖਦਿਆਂ ਹੋਇਆਂ ਅਸੀਂ ਅੱਜ ਇਸ ਪਾਰਟੀ 'ਚ ਸ਼ਾਮਲ ਹੋਏ ਹਾਂ, ਕਿਉਂਕਿ ਅਸੀਂ ਬਚਪਨ ਤੋਂ ਇਹ ਸ਼ਹਿਰ 'ਚ ਇੱਥੇ ਜੰਮੇ ਪਲੇ ਅਤੇ ਐਡੀ ਛੇਤੀ ਕਿਸੇ ਦਾ ਕੰਮ ਹੁੰਦਾ, ਐਡੀ ਛੇਤੀ ਵਿਕਾਸ ਹੁੰਦਾ ਕਰਦੇ ਹੀ ਲੋਕੀ ਅਖੀਰਲੇ ਸਾਲ 'ਚ ਜਾ ਕੇ ਵੀ ਉਹ ਗੋਂਗਲੂਆਂ ਤੋਂ ਮਿੱਟੀ ਝਾੜਦੇ ਹੁੰਦੇ, ਮਾੜਾ ਮੋਟਾ ਕਰ ਛੱਡਣਾ, ਪਰ ਐਡੀ ਸੱਚੀ ਨੀਤ ਨਾਲ ਕੰਮ ਕਰਨਾ ਅਤੇ ਸ਼ਹਿਰ ਦੀ ਇੰਨੀ ਡਿਵੈਲਪਮੈਂਟ ਕਰਨੀ, ਉਹਨੂੰ ਵੇਖਦੇ ਹੋਏ ਅਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਹਾਂ ਅਤੇ ਅੱਗੇ ਤੋਂ ਧਾਰੀਵਾਲ ਸਾਹਿਬ ਦੀ ਦਣੋਂ ਧਣੋਂ ਮਨੋਂ ਹਰ ਤਰ੍ਹਾਂ ਦੀ ਮਦਦ ਕਰਾਂਗੇ।